ਆਹ ਹੁੱਕ ਲੱਗ ਗਈ, ਆਹ ਬੈੱਡ ਲੱਗ ਗਿਆ। 3 ਫੁੱਟ ਉੱਚਾ ਬੈੱਡ ਆ ਬਾਈ। ਤੇ ਆਹ ਮੂਹਰੇ ਇੱਕ ਆਹ ਲਵਾਈ ਆ। ਆਹ ਵੱਢਤੀ ਬਾਈ ਜੀਟੀ ਵਿੱਚ, ਤੋੜਤਾ, ਕਰਤਾ ਕੰਮ। ਆਹ ਦੇਖੋ, ਆਹ ਲਾਈਨ ਚ ਦੀ ਉੱਧਰ। ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਆ ਤੁਹਾਡਾ ਸਾਰਿਆਂ ਨਵੇਂ ਵਲੌਗ 'ਚ। ਤੇ ਅੱਜ ਬਾਈ ਲੱਗੇ ਆ ਜੀ ਖੇਤ ਵਾਹੁਣ ਗੰਨੇ ਵਾਲਾ। ਇਹ 'ਚ ਆਪਾਂ ਨੇ ਬਾਈ ਕੱਲ੍ਹ ਸਰ੍ਹੋਂ ਕੱਢੀ ਤੀ ਤੇ ਜੁੰਡੇ ਜੇ ਲੱਗੇ ਸਰ੍ਹੋਂ ਵਾਲੇ ਵਾਹੁਣ ਤੇ ਰੂਟਾਵੇਟਰ ਲਿਆਂਦਾ ਤੇ ਦਿਖਾਉਨੇ ਆ। ਪਹਿਲਾਂ ਹੀ ਆ ਗਏ ਆਪਾਂ ਡੈਡੀ ਕੋਲ, ਡੈਡੀ ਕੰਮ ਵਧਾ ਨਾ ਦਵੇ, ਲੱਗੇ ਹੀ ਚਲਾਉਣ। ਤੇ ਬਾਕੀ ਦਿਖਾਉਨੇ ਆ ਜੀ। ਤੇ ਉਹ ਥੋੜ੍ਹਾ ਥੋੜ੍ਹਾ ਹੀ ਲਾ ਕੇ ਆਪਾਂ ਨੇ ਵਾਹ ਦੇਣਾ, ਦੇਖਦੇ ਕਿਆ ਬਣਦਾ, ਕਿਵੇਂ ਬਣਦਾ ਖੇਤ। ਤੇ ਫਿਰ ਪਾਣੀ ਲੱਗਦਾ ਹੋ ਜਾਊਗਾ ਬਾਈ, ਇਹ ਵਾਹ ਹੋ ਗਿਆ ਤੇ ਗਲ ਜੂਗੇ ਇਹ। ਤੇ ਗੰਨਾ ਜਿਹੜਾ ਆਪਣਾ ਸੁੱਕੇ ਚ ਆ, ਉਹਨੂੰ ਪਾਣੀ ਲੱਗ ਜੂਗਾ ਤੇ ਵਧੀਆ ਜੰਮਿਆ ਆਊਗਾ। ਦਿਖਾਉਨੇ ਆ ਜੀ, ਧੂੜ ਉੱਡਣੀ ਬਾਈ ਪੂਰੀ, ਸੁੱਕਾ ਏ ਨਾ ਖੇਤ ਇਹਦੇ ਕਰਕੇ। ਤੇ ਇਹਤੇ ਬਾਅਦ ਬਾਈ ਆਪਾਂ ਟਰਾਲਾ ਆਪਣਾ ਬਣ ਕੇ ਆ ਗਿਆ ਘਰਾਂ। ਮਾੜਾ ਮੋਟਾ ਜਿਹੜਾ ਆਪਾਂ ਨੇ ਹੁੱਕ ਲਵਾਈ ਆ ਤੇ ਬੈੱਡ ਲਵਾਇਆ ਤੇ ਉਹ ਵੀ ਘਰਾਂ ਜਾ ਕੇ ਦਿਖਾਉਂਗੇ। ਪਹਿਲਾਂ ਮੈਂ ਰੇੜਾ ਖੜਾ ਜਾਂਦਾ ਉਹ ਪਿੱਛੇ ਤੇ ਕੱਖ ਵੀ ਵੱਢਣੇ ਆ। ਮੈਂ ਚਲੋ ਪਹਿਲਾਂ ਤੁਹਾਨੂੰ ਇਹ ਦਿਖਾ ਦਈਏ ਖੇਤ 'ਚ ਤੇ ਫੇਰ ਆਪਾਂ ਟਰਾਲਾ ਦਿਖਾਵਾਂਗੇ ਆਪਣੇ ਵਾਲਾ ਜਾਂ ਕਰਾਇਆ ਆਪਾਂ ਨੇ ਕੰਮ ਜੀ। ਲਓ ਜੀ ਬਾਈ, ਤੇ ਇੱਥੇ ਕੱਢੀ ਸਰ੍ਹੋਂ ਆਪਾਂ ਨੇ, ਉਹ ਸਾਹਮਣੇ ਢੇਰ ਲੱਗਿਆ ਹੋਇਆ ਤੇ ਆ ਲੱਗ ਗਿਆ ਡੈਡੀ ਵਾਹੁਣ। ਬਾਕੀ ਲੋਟ ਆ ਕਟਰ ਮਾਰਨੇ ਨਾਲ ਤੇ ਇੱਕ ਤਾਂ ਇਹਦੀ ਗਡਾਈ ਹੋ ਜਾਣੀ ਸਮਝ, ਤੇ ਵਿੱਚ ਆ ਝੁੰਡਾ ਜਿਹੜਾ ਇਹਦਾ ਡੱਕਾ ਖੜਾ ਏ, ਇਹ ਵਾਹ ਹੋ ਜਾਊਗਾ। ਕੰਮ ਦੋਏ ਲੋਟ ਹੋ ਜਾਣੇ। ਗੰਨਾ ਫੇਰ ਆਪਾਂ ਨੇ ਪਾਣੀ ਲਾ ਦੇਣਾ, ਫਿਰ ਜੰਮੇ ਆਊਗਾ। ਆ ਦੇ ਮਿੱਟ ਉੱਡਦਾ ਬਾਈ ਪੂਰਾ, ਖੇਤ ਸੁੱਕਾ ਏ ਨਾ ਇਹਦੇ ਕਰਕੇ। ਬਾਕੀ ਚੈੱਕ ਕਰ ਲਈਏ ਬਾਈ ਇੱਕ ਵਾਰੀ ਵੀ ਗੰਨਾ ਪੱਟ ਤਾਂ ਨਹੀਂ ਹੋ ਰਿਹਾ। ਬਾਕੀ ਪੱਛੀ ਪੁੱਛੀ ਦੇਖ ਲਈਏ ਤੇ ਫੇਰ ਦੱਸਦੇ ਤੁਹਾਨੂੰ ਵੀ ਵਧੀਆ ਵਾਹ ਰਿਹਾ। ਇੱਧਰ ਆਪਣਾ ਮੂਢਾ ਗੰਨਾ ਬਾਈ ਪੂਲਰਾਂ ਵਾਲਾ ਆ, ਮੂਢਾ ਹੋ ਗਿਆ ਇੱਧਰ, ਇਹਨੂੰ ਪਾਣੀ ਲਾਉਣਾ ਇਹ ਰਹਿੰਦਾ ਕੰਮ। ਤੇ ਉਹ ਤੁਹਾਨੂੰ ਜਿਹੜਾ ਆਪਾਂ ਨੇ ਉਦਣ 95 ਵਾਹਿਆ ਤਾਂ ਤੁਹਾਨੂੰ ਉਹ ਵੀ ਦਿਖਾਉਣੇ ਬਾਅਦ ਚ। ਪੂਰਾ ਜੰਮਿਆ ਆ ਬਾਈ ਉਹ ਤਾਂ।
ਸਾਈਡ ਵਾਲੀ ਫਾਂਟ ਬਾਅਦ ਚ ਵਾ ਦਿਓ।
ਆਹੋ, ਬਾਅਦ ਚ ਵਾ ਦੂੰਗੇ, ਬਾਅਦ ਚ ਵਾ ਦੂੰਗੇ। ਬਾਕੀ ਠੀਕ ਆ।
ਹਾਂ ਜੀ, ਹਾਂ।
ਫਾਇਦਾ ਬਹੁਤ ਆ, ਇੰਨਾ ਤਾਂ ਚਾਹੀਦਾ ਹੀ ਹੁਣ।
ਹਾਂਜੀ, ਹਾਂ।
ਗੰਨਾ ਡੂੰਘਾ।
ਡੂੰਘਾ ਬਾਕੀ ਮੈਂ ਦੇਖਦਾ ਮਿੱਟੀ ਪੱਟ ਕੇ ਥੋੜੀ ਜੀ, ਮੈਂ ਤਾਂ ਹੀ ਆ ਗਿਆ ਰੇੜਾ ਖੜਾ ਕੇ।
ਨਹੀਂ ਜੰਮਣਾ। ਚੱਲ ਠੀਕ ਆ।
ਮੈਂ ਪਹਿਲਾਂ ਦੇਖ ਲਵਾਂ, ਸਾਈਡ ਵਾਲੀ ਫਾਂਟ ਬਾਅਦ ਚ ਮਾਰਿਓ। ਆਏ ਆ ਫਿਰ ਟਰੈਕਟਰ ਨੇ ਆਲੇ ਦੁਆਲੇ ਘੁੰਮਣਾ।
ਚੱਲ ਠੀਕ ਆ, ਠੀਕ ਆ।
ਬਾਅਦ ਚ ਵਾਹਿਓ ਆ।
ਠੀਕ ਆ, ਠੀਕ ਆ।
ਬਾਕੀ ਟਰਾਲਾ ਦਿਖਾਉਣਾ, ਟਾਈਮ ਨਾਲ ਵਾਹ ਕੇ ਆ ਜਿਓ, ਮੈਂ ਕੱਖ ਵੱਢ ਰਿਹਾ ਜਾਨੂੰ।
ਚੱਲ ਠੀਕ ਆ।
ਟਰਾਲਾ ਦਿਖਾ।
ਹਨੇਰਾ ਹੋ ਗਿਆ ਚੱਲਿਆ।
ਰਾਤ ਤਾਂ ਹਨੇਰਾ ਹੋ ਗਿਆ ਬਾਈ, ਚੱਲ ਜਾਂਦਾ। ਤੇ ਕਣਕ ਕੱਲ੍ਹ ਨੂੰ ਵੱਢੂਗੇ ਆਪਣੀ।
ਠੀਕ ਆ।
ਕਣਕ ਕੱਲ੍ਹ ਨੂੰ ਵੱਢੂਗੇ ਜੀ।
ਅੱਜ ਕਿਆ ਕਹਿੰਦੇ?
ਅੱਜ ਮਸ਼ੀਨ ਵਾਲਾ ਕਹਿੰਦਾ ਕੰਮ ਥੋੜਾ ਜਿਹਾ ਜ਼ਿਆਦਾ, ਕਹਿੰਦਾ ਸ਼ਾਮ ਨੂੰ ਆ ਜਾਊ ਹਨੇਰੇ ਜਿਹੇ ਹੋਏ। ਮੈਂ ਕੱਲ੍ਹ ਨੂੰ ਦਿਨ ਚ ਵੱਢ ਦੀ।
ਹਾਂ।
ਸ਼ਾਮ ਜੇ ਤੇ ਵੱਢ ਦੀ 3-4 ਹਾਂ, ਕੱਲ੍ਹ ਨੂੰ ਪੱਕਾ ਕਹਿੰਦਾ।
ਕੱਲ੍ਹ ਨੂੰ ਹੁਣ ਰਹੇ ਹੋ ਪੱਕਾ? ਹਾਂ, ਠੀਕ ਆ।
ਬਾਕੀ ਚੱਲ ਪਿਆ ਕੰਮ।
ਹਾਂ, ਹੁਣ ਤਾਂ ਚੱਲ ਪਿਆ ਮਾਰੋ ਮਾਰ।
ਮਾਰੋ ਮਾਰ ਚੱਲ।
ਹਾਂ। ਉਹ ਆ ਤਾਂ ਜੇ ਮੀਂਹ ਨਾ ਮਾੜਾ ਮੋਟਾ ਬੱਦਲ ਨਾ ਹੁੰਦਾ, ਅੱਧਾ ਪੱਕ ਜਾਣੀ ਸੀ।
ਕੱਦੀਆਂ ਕੱਦੀਆਂ।
ਹਾਂ, ਨਰਮਾਈ ਹੋ ਗਈ।
ਆ ਬੱਦਲ ਤਾਂ ਫੇਰ ਹੋਈ ਜਾਂਦਾ।
ਚੱਲ ਇਹ ਤਾਂ ਇਹਦੇ ਹੱਥ ਆ।
ਚੱਲ ਦੇਖੋ। ਬਾਕੀ ਬਾਈ ਦਿਖ ਤਾਂ ਰਿਹਾ ਨਹੀਂ ਗੰਨਾ, ਨਹੀਂ ਪੱਛੀ ਮਾੜੀ ਮੋਟੀ ਦਿਖ ਜਾਂਦੀ ਆ, ਅੱਜ ਪੱਟ ਹੋ ਜਵੇ ਤੇ ਇਹਦੇ ਹਿਸਾਬ ਨਾਲ ਸਹੀ ਆ ਕੰਮ। ਬਾਕੀ ਬਾਈ ਠੀਕ ਆ ਕੰਮ, ਲੋਟ ਆ। ਆ ਕਰਤਾ ਕੰਮ ਬਾਈ ਉਹੀ। ਆ ਵੜਤੀ ਬਾਈ ਜੀਟੀ ਵਿੱਚ, ਤੋੜਤਾ, ਕਰਤਾ ਕੰਮ।
ਆ ਦੇਖੋ, ਆ ਲਾਈਨ ਚ ਦੀ ਉੱਧਰ ਨੂੰ ਦੇਖ ਲਓ, ਕਿੱਧਰ ਖੜੀ ਆ। ਕਰਤਾ ਕੰਮ ਬਾਪੂ ਨੇ ਬਾਈ। ਜੇ ਮੇਤੇ ਹੋ ਜਾਂਦਾ, ਬਾਈਆਂ ਦੇ ਕਮੈਂਟ ਵੀ ਆਉਂਦੇ ਤੇ ਬਾਪੂ ਨੇ ਗਾਲ ਪਰੇਡ ਕਰਨੀ ਸੀ ਆਪਾਂ ਨੂੰ। ਚਲਾਉਣ ਬਾਈ ਮੈਨੂੰ ਦਿੰਦਾ ਨਹੀਂ, ਬਾਈ ਆਪੇ ਕਰਦਾ ਏ। ਇਹ ਇੱਥੇ ਲੱਗੀ ਹੋਈ ਸੀ ਛਿਟੀ, ਇਹ ਆ ਲੱਗੀ ਹੋਈ ਆ ਟੁੱਟੀ ਹੋਈ। ਤੋੜਤੀ ਬਾਈ, ਵਿੱਚੇ ਵੜਤੀ। ਪਹਿਲਾਂ ਤੋੜ ਗਿਆ ਮੈਨੂੰ ਲੱਗਦਾ, ਜਾਂ ਇੱਧਰ ਨੂੰ ਮੋੜੀ ਆ ਨਾ, ਮੋੜਿਆ ਏ ਤੇ ਫਿਰ ਤੋੜਤਾ, ਪਿੱਛੇ ਵਾਲੇ ਫੱਟੇ ਨੇ ਤੋੜਤਾ ਮੈਨੂੰ ਲੱਗਦਾ। ਛਿਟੀ ਤੋੜਤੀ, ਨੁਕਸਾਨ ਕਰਤਾ ਇੱਕ ਬਾਈ। ਬਾਕੀ ਉਹ ਤੁਹਾਨੂੰ ਗੰਨਾ ਦਿਖਾਉਣਾ ਬਾਈ ਜਾਂਦਾ ਹੋਇਆ। ਗੰਨਾ ਐਨ ਪੂਰਾ ਇੱਕ ਨੰਬਰ ਜੰਮਿਆ। ਇਹਨੂੰ ਆਪਾਂ ਨੇ ਹੁਣ ਕੁਝ ਨਹੀਂ ਕਰਨਾ, ਇਹਨੂੰ ਪਾਣੀ ਲਾ ਦੇਣਾ, ਜਿਹੜਾ ਵਿੱਚ ਆ ਇਹ ਕਢਾ ਦੇਣਾ ਕੱਲ੍ਹ ਨੂੰ ਇੱਕ ਬੰਦੇ ਤੇ। ਤੇ ਕੋਹਲੀ ਨਾਲ ਗੁੱਡ ਕੇ ਨਾਲੇ ਛਿਟੀਆਂ ਪਾਣੀ ਲੱਗ ਜੂ, ਐਨ ਪੋਲਾ ਹੋ ਜੂਗਾ ਛਿਟੀਆਂ ਨੂੰ। ਤੇ ਫਿਰ ਆਪਾਂ ਪਾਣੀ ਲਾ ਕੇ ਫਿਰ ਗੰਨੇ ਜੰਮਿਆ ਆਉਣਾ ਪੂਰਾ ਵਧੀਆ। ਉਹੀ ਸਾਹਿਬਜ਼ਾਦ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਕੰਮ ਲੋਟ ਆ ਯਾਰ ਉਹਦੇ ਨਾਲੋਂ, ਕਟਰ ਨਾਲੋਂ, ਕਟਰ ਨਾਲੋਂ ਲੋਟ ਆ ਆਹ ਕੰਮ।
ਹੈਂ, ਕਟਰ ਨਾਲ ਤੇ ਲੋਟ ਆ, ਨਾਲੇ ਗਡਾਈ ਹੋ ਜਾਣੀ ਇੱਕ ਤਰ੍ਹਾਂ ਦੀ, ਪੋਲਾ ਹੋ ਗਿਆ।
ਹਾਂ,
ਹੁਣ ਗੰਨੇ ਠਾਹ ਦੇਣੀ ਬਾਹਰ ਆਉਣਾ ਹਨਾ।
ਭੱਜ ਕੇ ਭੱਜ ਕੇ ਟਾਇਟ।
ਹਾਂ, ਸਾਹਿਬ ਨੇ ਵੀ ਕਢਾਈ ਹੋਈ ਉੱਧਰ ਸਰੋਂ
ਖੇਤ ਦਾ ਦੇਖ ਕਿੰਨਾ ਟਾਈਟ ਆ ਗੰਨੇ ਨੇ ਤਾਂ।
ਹੈਂ। ਹਾਂ, ਕੈੜਾ ਹੋਇਆ ਹੋਇਆ ਗੰਨੇ ਨੇ ਕਿਆ ਨਿਕਲਣਾ।
ਹਾਂ, ਇਹਦੇ ਗੰਨੇ ਇਹਦੇ ਨਿਕਲਿਆ ਵਾ ਤਾਂ ਨਹੀਂ ਮਾੜਾ ਮੋਟਾ ਕਿਤੇ ਹਨਾ।
ਗੰਨਾ ਹੈਗਾ ਤਾਂ ਘੱਟ ਜੰਮਿਆ ਹੈਗਾ, ਬਹੁਤ ਘੱਟ ਆ।
ਆਹੋ, ਹੁਣ ਕਟਾਈ ਜੀ ਹੋ ਗਈ, ਨਰਮ ਹੋ ਗਿਆ ਖੇਤ, ਹੁਣ ਜੰਮੂਗਾ। ਉਹ ਦੇਖ ਲੈ ਮੇਰੇ ਵਾਲਾ ਕਿੱਕਣਾ ਇਹਦਾ।
ਹੋਸ਼ਾ ਰੱਖ ਕੇ ਫੇਰੇ, ਬਹੁਤਾ ਡੂੰਘਾ ਨਾ ਰੱਖੇ, ਮਾੜਾ ਜਿਹਾ ਬਸ।
ਹੈਂ, ਹਾਂ ਹਾਂ, ਜਿਕਣਾ ਯਾਰ ਉਹਦੇ ਫੇਰਿਆ ਸਰੋਂ ਵਾਲੇ ਚ ਨਾ, ਇਹ ਚ ਦੂਏ ਚ ਜਿਹੜਾ ਬੂਟੇ ਲਾਏ ਵੇ ਗੰਨੇ ਵਾਲੇ ਚ।
ਸਰੋਂ ਵਾਲੇ ਚ, ਹਾਂ ਗੰਨੇ ਵਾਲੇ ਚ। ਹਾਂ,
ਮੈਂ ਉੱਛਾ ਜਿਹਾ ਲਾ ਕੇ ਨਾਲੇ ਇਹਦਾ ਰੇਹ ਬਣ ਜਾਣਾ। ਆਹ ਨੂੰ ਰੇਹ ਬਣਨਾ ਵੱਢ ਕੇ, ਬੜਾ ਬੜਾ ਤਾਂ ਪਿਆ ਹੀ ਰਹਿੰਦਾ ਏ।
ਇਹਦਾ ਰੇ ਬਣ ਜਾਣਾ। ਹਾਂ, ਉੱਪਰ ਰੱਖ ਮਾੜਾ ਜਿਹਾ, ਦੱਸਣਾ ਪੈਂਦਾ ਡਰਾਈਵਰ ਨੂੰ ਸਾਡੇ ਨੂੰ।
ਇਹਨੂੰ ਗੇਰਾਂ 'ਚ ਬਾਹ ਗਿਆ ਇਹ।
ਹੈਂ,
ਹੁਣ ਦੂਆ ਗੇਰ ਲਾਇਆ ਪਿਆ ਬਾਪੇ ਨੇ 540 ਵਾਲਾ।
ਹਾਂ ਹਾਂ
ਗੇਰਾਂ 'ਚ ਬਾਹ ਹੋਰ ਮਲਾਈ ਹੋਣੀ, ਜਮਾਂ ਹੀ ਬਰੀਕ ਕਰ ਦੇਣਾ।
ਹਾਂ,
ਹਾਂ, ਗੇਰਾਂ 'ਚ ਆਹ ਚੀਜ਼ ਗੇਰਾਂ 'ਚ ਵਾਹ ਕੇ ਫਾਇਦਾ, ਆਪਾਂ ਨੇ ਤਾਂ ਉੱਪਰ ਲਾਉਣਾ ਏ।
ਹੂੰ
ਜਿਹੜਾ ਆਹ ਡੰਡਾ ਏ, ਇਹਦੇ ਹੋਰ ਬਰੀਕ ਟੋਟੇ ਕਰ ਦੇਣੇ ਉਹਨੇ, ਮਿੱਟੀ ਵੀ ਜਮਾਂ ਹੀ ਭੋਰ ਦੇਣੀ।
ਹੂੰ
ਜਿਹੜੇ ਆਹ ਗੱਠਾਂ ਹੀ ਅਜੇ ਵੀ ਦਿਖਦੀਆਂ ਨਾ, ਉਹਦੇ ਗੇੜੇ ਜ਼ਿਆਦਾ ਬਣ ਜਾਂਦੇ ਗੇਰਾਂ 'ਚ।
ਇਹ ਤਾਂ ਹੈ, ਦੱਸੀ ਦੇਖੀ ਗਿਆ। ਲੋ ਜੀ ਬਾਈ, ਚੱਲਿਆ ਨੀ ਉੱਕਣਾ ਤੇ ਇੱਕਣਾ ਹੀ ਵਾਹੂੰਗੇ ਹੁਣ ਲੋਟ।
ਆਪਣੇ ਵਾਲੇ ਨੂੰ ਕੱਲ ਨੂੰ ਮਾਰੂੰਗੇ, ਤੈਨੂੰ ਉਹ ਤੋਂ ਦਿਖਾਊਂਗਾ ਮੈਂ।
ਹਾਂ,
ਜਮਾਂ ਹੀ ਐ ਵੀ ਕੀੜੀ ਦੇ ਹਿਸਾਬ ਨਾਲ ਬਰੀਕ ਕਰ ਦਿੰਦਾ, ਇੰਨੀ ਗੇੜੇ ਬਣਦੇ ਪਹਿਲੇ ਲੋਚ। ਉਹ ਗੇਰਾਂ 'ਚ ਵੀਡੀਓ ਆ ਜਾਂਦੀ, ਉਹ ਰੂਟਾਵੇਟਰ ਨੂੰ ਜਿਕਣਾ ਮਲਾਈ ਜ਼ਿਆਦਾ ਕਰਨੀ ਆ, ਫੇਰ ਬਾਹ ਲਵੇ।
ਅੱਛਾ, ਫਿਰ ਬਾਅਦ
ਬਾਕੀ ਸਾਡੇ ਬੰਦੇ ਦੇ ਐਂ ਹੱਥ ਲੱਗਿਆ ਹੋਇਆ, ਇਹ ਐਂ ਵਾਹੁੰਦਾ।
ਇਹ ਐ ਹੁਣ ਅੱਜ ਡੈਕ ਨਹੀਂ ਲਾਇਆ।
ਹਾਂ,
ਅੱਜ ਡੈਕ ਨਹੀਂ ਲਾਇਆ।
ਲਾਉਂਗਾ ਜੇ ਗਰਮ ਹੋਣ ਦੇ। ਅੱਜ ਤਾਂ ਪਹਿਲੀ ਇੱਕ ਦੋ ਫਾਂਟਾ ਚਲਾ ਕੇ ਦੇਖਦਾ ਉਹ।
ਹਾਂ, ਦੋ ਕਿਆਰੇ ਵਿਆਹੇ ਆ ਤਾਂ ਤਿੰਨ।
ਦੋ
ਬਾਕੀ ਟਰਾਲੀ ਲਿਆਏ?
ਹਾਂ, ਟਰਾਲਾ ਚੱਕ ਲਿਆਂਦਾ।
ਲੈ ਆਂਦਾ
ਹੋਰ ਹੁਣ ਦੇਖਦਾ ਦੁੱਲੇ ਕੋਲ ਚੱਲਿਆ ਤਾਂ ਉੱਥੇ ਕੱਖ ਵੱਢ ਕੇ ਆਇਆ।
ਕਿ ਲਾ ਦੇ, ਸੀਜ਼ਨ ਦਾ ਕੱਢ ਲਈਏ।
ਪੁੱਛਦਾ ਉਹਨੂੰ ਕਹਾ ਮੈਂ ਪਰਸੋਂ ਨੂੰ ਫਿਰ ਮੈਂ ਵੀ ਵਢਾਉਣੀ ਆ ਨਾ।
ਅਸੀਂ ਕੱਲ੍ਹ ਵਢਾਉਣੀ।
ਅੱਛਾ, ਉਹ ਸਾਰੀ ਤਾਂ ਪੱਕੀ ਵੀ ਆ।
ਪੱਕੀ ਹੋਈ ਆ।
ਇੱਕ ਹੋਰ ਸਿਆਪਾ ਪਿਆ ਪਿਆ ਜਿਹੜਾ ਤੁਹਾਡੇ ਉਰੇ ਗਿਰੀ ਵੀ ਆ, ਉਹ 826 ਜਿਹੜਾ ਬੀਜ ਉੱਥੇ ਜਮੇਰੇ ਵਾਲੇ, ਉਹ ਵਧਿਆ ਹੀ ਬਹੁਤ, ਇੰਨਾ ਇੰਨਾ ਥਾਣੀ ਹੋਇਆ ਪਿਆ।
ਹਾਂ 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 ਹਾਂ, ਸਾਡੇ ਵੀ ਐ ਵਧਿਆ ਹੋਇਆ, ਉਹ ਗਿਰਿਆ ਹੋਇਆ।
ਉਹ ਵੱਧ ਕੇ ਉਹ ਗਿਰ ਗਿਆ, ਗਿਰ ਕੇ ਐਡੇ ਐਡੇ ਬੱਲਾਂ ਨਵੀਆਂ ਨਿਕਲੀਆਂ ਵੀਆਂ।
ਹਾਂ, ਨਵੀਆਂ
ਕਾਲਾ ਕਹਿੰਦਾ ਹਫਤਾ ਖੜਾ ਲਾ ਹੋਰ, ਉਹ ਤਾਂ ਐ ਰੜੀ ਪਈ ਆ।
ਹਰੀਆਂ ਪਈਆਂ ਛਿੱਟੀਆਂ, ਛਿੱਟੇ ਛਿੱਟੇ ਹਰੇ ਆ ਉਹਦੇ।
ਉਹ ਥੱਲੇ ਤੇ ਨਿਕਲੇ ਆਈਆਂ ਜਿਹੜੀ ਨਵੀਆਂ ਜੰਮੀਆਂ ਵੀਆਂ ਜਿੱਕਣਾ ਤੁਹਾਡੇ ਮੋਟਰ ਕੋਲ ਆ।
ਨਵੀਆਂ ਜੰਮੀਆਂ ਆਈਆਂ, ਸਾਡੇ ਵੀ ਜੰਮੀਆਂ ਆਈਆਂ ਬਹੁਤ। ਕਰੇ ਕਿਆ ਹੁਣ
ਉਹ ਪਤਾ ਨਹੀਂ ਹੁਣ ਕਿਆ ਦੇਖਦਾ, ਜੇ ਇੱਕ ਦੋ ਦਿਨ ਲੋਟ ਆ ਗਏ ਤਾਂ ਠੀਕ ਹੈ, ਨਹੀਂ ਝਟਪਟ ਮਾਰ ਦੇਣੀ ਉਹ ਸਭ ਤੇ ਵਧੀਆ।
ਕੀ ਕਣਕ ਚ?
ਹਾਂ, ਉਹਦੇ ਵਿੱਚ ਝਟਪਟ ਮਾਰਦੇ, ਉਨੀ ਜਗ੍ਹਾ ਥੋੜੀ ਉਹ ਤੱਗੀਆਂ, ਉਹਦੇ ਵਿੱਚ ਝਟਪਟ ਮਾਰਤੇ ਉਹਨੇ ਸੁਕਾ ਦੇਣਾ ਜਮਾਂ ਹੀ।
ਹਾਂ, ਲੋੜੇ ਨਹੀਂ
ਉਹ ਹਰਿਆਈ ਚਮਕੀ ਜਾਂਦੀ ਆ। ਉਦਣ ਜਿਹੜੀ ਮੈਂ ਲੈ ਕੇ ਗਿਆ, ਜਿੱਥੇ ਜਿੱਥੇ ਗਿਰੀ ਵੀ ਸੀ ਉੱਥੇ ਨਵੀਂ ਜੰਮੀ ਵੀ ਤੀ, ਉਹ ਸਾਰੀ ਉਹ ਹਰੀ ਦਿਖਦੀ ਸੀ ਉੱਕਣਾ ਹੀ।
ਮੰਡੀ ਚ। ਹਾਂ ਹਾਂ,
ਬਹੁਤ ਚਿਰ 15 ਆਇਆ ਉਦਣ ਵੀ, ਦੇਖ ਲਾ, ਨਾਲੇ ਕਣਕ ਰੜੀ ਪਈ ਤੀ।
ਹੂੰ ਹੂੰ,
ਹੁਣ ਉਹਦੇ ਪਰ ਨੂੰ ਹੋਰ ਕਿੰਨੀ ਕੁ ਪੱਕ ਜੂ।
ਇਹ ਤਾਂ ਗੱਲ ਹੈ।
ਉਹ ਦੂਈ ਨੇ ਨਾ ਸਲਾਬ ਦੇਤੀ, ਇੱਕ ਮੀਂਹ ਪੈ ਗਿਆ,
ਉਹ ਮੜੇ ਉਹ ਪੰਡ ਮੜੀ ਜੀ ਗੇਰ ਦੇਵੇ ਜਾਂ ਚਾਰ ਦਾਣੇ ਗੇਰ ਦੇਵੇ, ਹਰਿਆਈ ਓ ਚਮਕੀ, ਹਰਿਆਈ ਚਮਕਦੀ ਆ,
ਉਕਣੇ ਚਮਕੀ ਜਾਂਦੇ, ਹਰਿਆਈ ਚਮਕਦੀ ਸੀ ਤੇ ਕੁੰਡੀ ਆਈ ਜਾਂਦੀ ਆ, ਉਹ ਮੱਖੀ
ਮੱਖੀ ਆਈ ਜਾਂਦੀ। ਇਹ ਤਾਂ ਚੱਕਰ ਹੈਗਾ। ਐਤਕੀ ਇਹ ਪੰਗਾ ਬਹੁਤ ਪਿਆ ਹੋਇਆ ਹੈਂ।
ਉਹਦੇ ਕਰਕੇ ਆ ਇਹ ਪੰਗਾ ਪਿਆ। ਐਤਕੀ ਉਹ ਕਣਕਾਂ ਵਧੀਆ ਸਾਰੀਆਂ, ਹੁਣ ਗਾਹਾਂ ਵਾਲੀ ਦੂਈ ਜਿਹੜੀ ਉਹ ਸਾਰੀ ਖੜੀ ਹੈ ਕਣਕ, ਉਹ ਠੀਕ ਆ।
ਕਣਕਾਂ ਵਧੀਆ, ਝਾੜ ਵਧੀਆ। ਹੂੰ,
ਉੱਥੇ ਪਤਾ ਨਹੀਂ ਕਿਆ ਚੱਕਰ ਹੋਇਆ, ਉਹ ਵਧਣੇ ਕਰਕੇ ਹੀ ਗਿਰਦੀ ਆ, ਉਹ ਗਿਰਦੀ।
ਉਹ ਗਿਰ ਗਈਆਂ।
ਪਰ ਬੀਜ ਬਾਈ
ਸਾਡੀ ਤਕਰੀਬਨ ਤੱਗੀਆਂ, ਅਸੀਂ ਪਾਣੀ ਲੇਟ ਲਾਇਆ, ਉਹਦੇ ਬਾਅਦ ਹਵਾ ਜੀ ਚੱਲ ਪਈ ਨੇਰੀ, ਗਿਰੀਆਂ ਹੋਈਆਂ ਆ।
ਉਹ ਤਾਂ ਚੱਲ ਗਿਰਨੀ ਹੈ। ਮੈਂ ਤਾਂ ਪਾਣੀ ਨਹੀਂ ਲਾਇਆ, ਮੈਂ ਤਾਂ ਪਾਣੀ ਨਹੀਂ ਲਾਇਆ।
ਤੈਂ ਤਾਂ ਲਾਇਆ ਹੀ।
ਚੱਕਰ ਆਏ ਪੈਂਦਾ ਏ, ਉਹ ਬੀਜ ਝਾੜ ਨੂੰ ਦੇਖਦੇ ਆ ਵੀ ਕਿਆ ਕਹਿੰਦਾ।
ਲੰਬਾ ਬਹੁਤ ਹੁੰਦਾ। ਹਾਂ, ਅਸੀਂ ਵੀ ਲੱਗ ਵਢਾਉਣਾ, ਉਹ ਦੇਖਦੇ ਆ।
ਉਹੀ ਵਢਾਉਣਾ 826 ਕਿੱਥੇ ਆ?
ਹਾਂ ਹਾਂ, ਇੱਥੇ ਮੋਟਰ ਲਾਗਾ।
ਜਿਹੜਾ ਮੋਟਰ ਲਾਇਆ 826 ਆ, ਤਾਂ ਹੀ ਸਾਲਾ ਇੰਨਾ ਵਧਿਆ ਪਿਆ।
ਹਾਂ, ਤਾਂ ਹੀ ਗਿਰਿਆ ਹੋਇਆ। ਇੱਕ ਉੱਪਰਲਾ ਕਿੱਲਾ, ਇੱਕ ਨਾਲ ਵਾਲਾ, ਜਿੱਦੇ ਤੁਹਾਡੇ ਗੰਨੇ ਵਾਲੇ ਨਾਲ ਇੱਕ ਉਹ ਖੇਤ, ਉਹ ਵੀ 826।
ਹਾਂ, ਉਹ ਵੀ 826 ਉਹ ਵੀ ਹੈ ਰੜਿਆ।
ਦੋ ਥੈਲੀਆਂ ਬੀਜੀਆਂ ਦੀਆਂ ਅਸੀਂ।
ਇੱਕ ਆਏ ਆ ਜੱਗੇ ਫਟਾਰਾ ਇੰਨਾ ਜ਼ਿਆਦਾ ਕਰਦੇ, ਮੈਂ ਬੀਜ ਸਿੱਧਾ ਸਿੱਧਾ ਪਾਇਆ ਤਾ ਉਹ ਚ।
ਹੈਂ, ਬੀਜ ਰੱਖ ਲੈਣਾ ਸੀ ਘਰ ਅਸੀਂ। ਸਾਡਾ ਕੁਛ ਨਹੀਂ ਪਿਆ ਹੋਇਆ, ਸਾਡਾ ਪਿਆ ਹੋਇਆ 40 ਕਿਲੋ ਅਸੀਂ।
ਉਹੀ ਤਾਂ ਚੱਕਰ, ਮੈਂ ਤਾਂ ਆਪ ਮੈਂ ਵੀ ਉੱਥੇ ਜਾਲੀ ਮੇਰੇ ਕੋਲ ਘੱਟੇ ਦਾ ਬੀਜ ਉਹ, ਮੈਂ ਕਿਹਾ ਚੱਲ ਉੱਥੇ ਬੀਜ ਦਿੰਨੇ ਆ ਵੀ ਥੋੜੀ ਬਹੁਤੀ ਚੱਲ ਉਧਰ ਉੱਧਰ ਹੋ ਜਾਊਗਾ।
ਉਧਰ ਕੱਟੇ ਪਿਆ ਹੋਇਆ ਝੱਲੀਆਂ। ਹੂੰ,
ਉਹ ਗਾਹਾਂ ਉਹੀ ਬਹੁਤ ਕਰਿਆ ਉਹਨੇ ਫਟਾਰਾ ਹੀ।
ਆਈ ਹੁਣ ਸਾਫ਼ ਕਰਾ ਕੇ ਬੀਜ ਰੱਖ ਲੈਣਾ ਅਸੀਂ ਘਰਾਂ ਵੀ, ਕਣਕ ਉਹੀ ਵਰਤ ਲੈਣੀ।
ਮੈਂ ਵੀ ਰੱਖਣਾ ਉਹੀ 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 ਦਾਣਾ ਹੀ ਬਹੁਤ ਮੋਟਾ ਯਾਰ ਉਹਦਾ, ਆਟਾ ਵੀ ਵਧੀਆ ਹੋਊਗੀ, ਦੇਖ ਲਈ ਆਟਾ ਰੋਟੀ ਖਾਣ ਨੂੰ ਵਧੀਆ ਹੋਊਗਾ।
ਮੋਟਾ ਦਾਣਾ। ਹਾਂ, ਦਾ ਆਟਾ ਦੇਖਦੇ ਆ, ਦੇਖਦੇ ਆ।
ਛਿੱਟਾ ਲੰਬਾ ਏ, ਦਾਣੇ ਬਹੁਤ ਆਉਂਗੇ।
ਮੈਂ ਵੀ ਰੱਖਣਾ ਉਹੀ ਆ। ਮੈਂ ਸਾਰਾ ਹੀ ਉਹ ਘਰਾਂ ਭਰ ਲੈਣਾ ਢੋਲ।
ਹਾਂ, ਅਸੀਂ ਵੀ
ਮੈਂ ਢੋਲ ਇੱਕ ਹੋਰ ਲਿਆਂਦਾ, ਉਹ ਭਰ ਕੇ ਰੱਖ ਲੈਣਾ, ਜਾਂ ਮੌਕੇ 'ਤੇ ਵੇਚ ਦੂੰਗਾ ਜੇ ਜਿੱਕਣਾ ਵੀ ਹੋਇਆ, ਘਰਾਂ ਰੱਖ ਲੈਣਾ ਉਹ।
ਹਾਂ ਸਾਫ਼ ਕਰਕੇ ਢੋਲ ਭਰ ਲੈਣੇ। ਅਸੀਂ ਇੱਕ ਬੀਜਿਆ ਹੀ ਐ, ਬਸ ਦੋ ਥੈਲੀਆਂ ਬੀਜੀਆਂ ਹੋਈ 826 ਘਰ ਦਾ ਆਪਣਾ ਢੋਲਾਂ ਵਾਲਾ ਬੀਜ ਬੀਜਿਆ ਸਾਰਾ ਹੀ ਅਸੀਂ।
ਹਾਂ, ਢੋਲਾਂ ਵਾਲਾ ਬੀਜ। ਉਹ ਮੇਰੇ ਤਾਂ ਮੇਰੇ ਪਿਛਲੀ ਵਾਰ ਕਣਕ ਨਹੀਂ ਖਰਾਬ ਹੋ ਗਈ ਤੀ, ਰੱਖੀ ਵੀ ਮੈਂ ਹੈਗੀ ਤੀ, ਫਿਰ ਮੈਂ ਤਾਂ ਨਹੀਂ ਬੀਜੀ, ਮੈਂ ਕਿਹਾ ਇਹ ਪਹਿਲਾਂ ਹੀ ਸੁੱਕਿਆ ਪਿਆ ਦਾਣਾ ਵੀ ਇਹਨੇ ਜੰਮਣਾ ਗਿਆ ਏ, ਫਿਰ ਮੈਂ ਨਵੀਂ ਲਿਆ ਕੇ ਤਾਂ ਹੀ ਬੀਜਤਾ ਤਾ।
ਵਧੀਆ ਕਣਕ ਖੜੀ ਸਾਰੀ। ਹਾਂ ਹਾਂ ਹਾਂ, ਇਹ ਤਾਂ ਹੈ।
ਜਾਂ ਫਿਰ ਐਂ ਕਰ ਲਵੇ ਯਾਰ, ਉਹ ਕਣਕ ਨੂੰ ਜਦ ਮੌਕੇ 'ਤੇ ਵੇਚ ਕੇ ਆਪਣਾ ਬੀਜ ਮੁੱਲ ਲੈ ਲਾ।
ਆ ਉਹ ਨਹੀਂ ਬੀਜ ਮਹਿੰਗਾ ਮਿਲਦਾ।
ਹਾਂ, ਬੀਜ ਦਾ ਉਹ ਤਾਂ ਹੈ, ਪਰ
ਹਾਂ, 826 ਲੋਕਾਂ ਨੇ ਲਾਈਨਾਂ ਚ ਲਾ ਲਾ ਕੇ ਉਹ ਮਿਲਿਆ।
ਲਾਈਨਾਂ 'ਚ ਲਾ ਲਾ ਕੇ ਉਹ ਕੁਦਰਤੀ ਉਹ ਡੈਡੀ ਪਹਿਲਾਂ ਲੈ ਆਇਆ ਚੱਕ ਕੇ, ਤਾਂ ਮਿਲ ਗਿਆ ਉਹ।
ਹਾਂ, ਸਾਨੂੰ ਵੀ ਉਹਨਾਂ ਨੇ ਮਨਿੰਦਰ ਨੇ ਦੇਤੀਆਂ ਦੋ ਥੈਲੀਆਂ, ਉਹਨਾਂ ਨੇ ਚੱਕਿਆ ਤਾਂ ਅਸੀਂ ਤਾਂ ਬੀਜਣਾ ਹੀ ਤਾਂ।
ਅੱਛਾ, ਉਹਨਾਂ ਨੇ ਵੀ ਚੱਕਿਆ ਹੋਇਆ ਤਾ। ਹਾਂ,
ਉਹ ਕਹਿੰਦੇ ਆ ਬੀਜ ਕੇ ਦੇਖੋ, ਅਸੀਂ ਕਹਿੰਦੇ ਚੱਲ 2000 ਪਤਾ ਨਹੀਂ 2200 ਦੀ ਮਿਲੀ ਥੈਲੀ ਸਾਨੂੰ।
ਅੱਛਾ, ਆਹੋ ਇੰਨੇ ਕੁ ਦੀ ਪੈਂਦੀ ਆ ਉਹ।
ਬਾਕੀ ਕਈ ਏਰੀਆ 'ਚ ਵਧੀਆ ਨਹੀਂ ਨਿਕਲਿਆ। ਇੱਕ ਬਾਈ ਦੀ ਮੈਂ ਵੀਡੀਓ ਦੇਖੀ ਸੀ, ਕਹਿੰਦਾ ਬਾਈ ਸਾਡੇ 826 ਵਧੀਆ ਨੀ। ਪਤਾ ਨਹੀਂ ਕਿਆ ਚੱਕਰ ਭਾਈ, ਮੌਸਮ ਦਾ ਫਰਕ ਆ।
ਉਹ ਗੁਲਾਬ ਬਾਈ ਦੇ ਅਸੀਂ ਗਏ ਤੇ ਉਹਨਾਂ ਨੇ ਬੀਜਿਆ ਹੋਇਆ ਤਾਂ ਉਹ ਕਹਿੰਦੇ ਸਾਤੇ ਤਾਂ ਪੁੱਛ ਵੀ ਨਹੀਂ ਹੋਈ, ਕਹਿੰਦਾ ਇਹ ਵਧੀਆ ਬਹੁਤ ਜਾਂਦਾ ਏ, ਵਾਧਾ ਬਹੁਤ ਆ, ਕਹਿੰਦਾ ਖੇਤ ਇਹਨੇ ਭਰਿਆ ਪਿਆ ਲਾਣ ਉਹਨੇ ਤੂੜੀ ਦੇ ਘੱਟੋ ਘੱਟ ਮੰਨ ਕੇ ਚੱਲ ਕਿੱਲੇ ਦੀਆਂ ਤਿੰਨ ਟਰਾਲੀਆਂ ਪੱਕੀਆਂ।
ਹਾਂ ਹਾਂ, ਵਾਧਾ ਬਹੁਤ ਆ। ਲਾਣ ਪੂਰਾ ਲਾਣ ਦੇਖੀ ਕਿੰਨਾ ਨਿਕਲਣਾ। ਤਿੰਨ ਟਰਾਲੀਆਂ ਬਣੋ, ਤਿੰਨ, ਜਿੱਥੇ ਦੋ ਨਿਕਲਦੀਆਂ ਨੇ ਤਿੰਨ ਬਣੂਗੀਆਂ
ਉੱਥੇ ਵੀ ਮੇਰੇ ਦੇਖ ਲਾਣ ਤੂੰ 4.5 ਟਰਾਲੀਆਂ ਹੋ ਗਈਆਂ 2 ਕਿੱਲਿਆਂ ਦੀਆਂ ਦੋ।
2 ਕਿੱਲਿਆਂ 'ਚ। ਬਹੁਤ ਲਾਣ ਆ।
ਬਾਕੀ ਆਏ ਆ ਬੱਟਾਂ ਨਾਲ ਰਹਿ ਗਈ ਜਿਹੜੀ ਸੂਰਾਂ ਦੀ ਦੱਬੀ ਵੀ ਉਹ ਅਲੱਗ ਆ, ਉਹ 303 ਦਾ
ਉਹ ਕਿਹੜਾ ਬੀਜ ਤਾ? ਉਹ 300 ਦੇ ਬਥੇਰੀ ਨਿਕਲ ਗਈ, 2.25 ਟਰਾਲੀਆਂ ਨਿਕਲ ਗਈਆਂ।
ਉਹ ਵੀ ਬਥੇਰੀ ਵਧੀਆ। ਹੁਣ ਸਮਾਂ ਕੁ ਕਣਕੇ ਦੇਖ ਲਾ ਤੂੰ, ਮਸ਼ੀਨ ਨੇ ਕੁਆਂਟਲ 1.5 ਕੁਆਂਟਲ ਉਹ ਕੱਢਤੀ ਲੱਗ, ਉੱਥੇ ਗਿਰੀ ਦੀ ਥੱਲੇ ਜਿਹੜੀ ਉਹ ਵੀ ਕਰਕੇ
ਹਾਂ, ਦਾਣਾ ਨਿਕਲਿਆ ਗਿਰੀ ਹੋਈ, ਜਿਹੜੀ ਗਿਰੀ ਹੋਈ ਕਰਕੇ। ਬਾਕੀ ਮੌਸਮ ਸਾਫ਼ ਰਹੇ ਬਾਈ, ਵੱਢ ਹੋ ਜਾਵੇ ਸਾਰਿਆਂ ਦੇ ਕਣਕਾਂ ਵਧੀਆ।
ਝਾੜ। ਹਾਂ ਬਾਈ, ਸਾਰਿਆਂ ਦੀ ਐਤਕੀ ਕਣਕਾਂ ਵਧੀਆ ਏ, ਬਸ ਮੌਸਮ ਸਾਥ ਦੇ ਦੇਵੇ।
ਸਰੋਂ ਸਾਡੀ ਸਰੋਂ ਵੀ ਵਧੀਆ ਏ,
ਸਰੋਂ ਹੈਗਾ 10 ਕੁਇੰਟਲ ਦਾ ਆ, ਇੰਨੇ ਕੁ ਤਾਂ ਹੈਗਾ ਹੀ ਆ।
9 8-9 ਕੁਇੰਟਲ। ਮਲਕੀਸੀ ਦਾ ਚਾਚਾ ਤਾਂ ਕਹਿੰਦਾ 10 ਕੁਇੰਟਲ ਹੋਊਗੀ, ਮੈਂ 8 ਕੁਇੰਟਲ ਹੋ ਜਾਵੇ ਬਥੇਰੀ ਆ, 8 ਕੁਇੰਟਲ ਵੀ ਹੋ ਜਾਵੇ ਆ, 2-4 ਕੁਇੰਟਲ ਵੇਚ ਦੂੰਗੇ, 4-5 ਕੁਇੰਟਲ
ਹੋਊਗੀ ਹੋਊਗੀ, ਬਥੇਰੀ ਆ, ਬਥੇਰੀ ਘਰ ਜੋਗੀ ਹੋ ਗਈ ਆਪਣੀ, ਬਥੇਰੀ ਆ, ਨਾਲੇ ਵੇਚ ਦੂੰਗੇ। ਮੇਰੀ ਵੀ 4.5 5 ਕੁਇੰਟਲ ਹੋ ਗਈ ਉਹ ਮੇਰੇ 10।
ਆ, ਅੱਧੇ ਕਿੱਲੇ ਉਹ ਹੋ ਗਈ ਹੋਊਗੀ।
ਹਾਂ, ਉਹ ਵੀ ਬਥੇਰੀ ਆ ਕਣਕ।
ਤੇ ਤਾਂ ਬੀਜ ਵੀ ਮੈਨੂੰ ਲੱਗਦਾ ਘਰ ਵਾਲਾ ਬੀਜਿਆ ਦਾ ਆਹੀ ਇਹ ਉੱਲਾ ਹਨਾ ਤੇਰੇ ਨਾ ਤੇਰੇ ਮਾੜਾ ਉਹ ਤਾਂ ਦਾਣਾ ਥੋੜਾ ਬਰੀਕ ਤਾਂ ਸਾਡਾ ਮੋਟਾ ਬਹੁਤ ਆ, ਦੇਖੀ ਦਾਣੇ ਦਾ ਫਰਕ ਹੈਗਾ ਏ।
ਘਰ ਦਾ ਹੀ ਬੀਜਿਆ, ਉਹੀ ਬੀਜਿਆ ਹੋਇਆ ਸਾਫ਼ ਕਰਕੇ ਆਈ ਉੱਲਾ ਉਹ ਯਾਰ ਸਭ ਤੇ ਵਧੀਆ ਯਾਰ। ਹਾਂ, ਦਾਣੇ ਦਾ ਫਰਕ, ਉਹ ਚੀਜ਼ ਦਾ ਤਾਂ ਫਰਕ ਹੋਣਾ ਯਾਰ, ਸੋਧ ਕਰਕੇ ਰੱਖਣਾ ਦਾਣਾ ਕਿੱਥੇ, ਬੀਜ ਦਾ ਉਹ ਫਰਕ ਹੀ ਆ।
ਹਾਂ ਹਾਂ, ਬੀਜ ਨੇ ਉਹ ਆਪਾਂ ਘਰਾਂ ਚੱਕ ਕੇ ਓਕਣਾ ਹੀ ਬੀਜ ਦੇਣਾ, ਉਹਦਾ ਫਰਕ।
ਹਾਂ, ਗਾਹਾਂ ਨੂੰ ਲਿਆ ਕੇ ਨਾ ਮੈਂ ਕਿਆਰੀ ਬਣਾ ਕੇ ਲੱਗ ਬੀਜ ਕੇ ਬੂਟੇ ਲਾ ਦੇਣਾ ਸਾਰੇ ਸਿਆੜ ਕੱਢ ਕੇ, ਉਹ ਵੀ ਸਭ ਤੋਂ ਵਧੀਆ ਕਾਮਯਾਬ ਆ।
ਹਾਂ, ਉਹ ਵੀ ਠੀਕ ਆ
ਉਹ ਬਾਈ ਨੇ ਨਹੀਂ ਲਾਈ ਵੀ ਸੁੱਖ ਬਾਈ ਦੀ, ਉਹ ਵੀ ਦੇਖੀ, ਉਹਨੇ ਵੀ ਐਂ ਕਰਿਆ, ਪੱਟ ਕੇ ਹੋਰ ਖੇਤ ਚੋਂ ਲਾਤੀ, ਬੂਟਿਆਂ 'ਚ ਪੂਰੀ ਨਿਕਲਦੇ ਯਾਰ, ਹੋਰ ਕੁਝ ਹੁੰਦਾ ਨਹੀਂ ਇੰਨਾ।
ਹਾਂ। ਬੂਟਿਆਂ ਤਾਂ ਪੂਰੀ ਨਿਕਲ ਆਉਂਦੀ ਸਰੋਂ। ਜੇ ਗੰਨਾ ਅਗੇਤਾ ਵੱਢ ਹੋ ਗਿਆ, ਅਗੇਤਾ ਟਾਲ ਪਰ ਸਿੱਟਦੇ ਇਹਨੂੰ ਤਾਂ ਜਹਾਂ
ਹਾਂ, ਅਗੇਤਾ ਟਾਲ ਪਰ ਜੇ ਵਧੀਆ ਹੋਇਆ ਫਿਰ ਤਾਂ ਉਹਦੇ ਜੋਗਾ ਰੱਖ ਲੈਣਾ, ਨਹੀਂ ਫਿਰ ਹੈਗਾ ਹੀ ਆ ਟਾਲ ਨੂੰ।
ਮਿੱਲ ਜੋਗਾ ਪਰਚੀ ਵਾ। ਅਸੀਂ ਵੀ ਐਂ ਕਰਨਾ, ਜੇ ਸਾਡਾ ਲੋਟ ਆ ਗਿਆ ਬੂਟਿਆਂ ਵਾਲਾ ਠੀਕ ਆ, ਨਹੀਂ ਟਾਲ ਪਰ, ਨਹੀਂ ਮਿੱਲ ਚ ਇੱਕ ਦੋ ਪਰਚੀਆਂ ਹੋਈਆਂ ਜਿਹੜੀਆਂ ਹੋਈਆਂ।
ਹਾਂ, ਆਹੋ ਦੇਖਦੇ ਆ। ਬਾਕੀ ਗੰਨਾ ਤਾਂ ਵੱਧ ਗਿਆ, ਗੰਨਾ ਹੋਰ ਵੱਧ ਗਿਆ।
ਹੈਂ, ਗੰਨਾ 6 ਕਿੱਲੇ ਹੋ ਗਏ ਉਰੇ, ਤਿੰਨ ਸਾਹਿਬ ਟਰਾਲਾ ਹੋ ਗਿਆ।
ਚੱਲ ਟਰਾਲਾ ਵੀ ਹੋ ਗਿਆ, ਟਰਾਲਾ ਹੈ ਨਾ। ਹੁਣ ਕਿਆ ਰਹਿ ਗਿਆ ਉਹਦਾ?
ਬਸ ਟਰਾਲੇ ਨੂੰ ਕਹਿੰਦੇ ਮਾੜਾ ਮੋਟਾ ਹੋਰ ਕਰਾਉਣਾ।
ਟਚਿੰਗ ਟੁਚਿੰਗ ਜੀ ਕਰਾਉਣੀ ਆ, ਉਹ ਕਰਾ ਲਓ ਹੁਣ, ਫਿਰ ਰੰਗ ਹੋਣਾ ਨਾ ਇੱਕ ਵਾਰੀ ਥੋੜਾ ਬਹੁਤਾ।
ਹਾਂ, ਫਿਰ ਰੰਗ ਹੋਣਾ ਫਿਰ ਨਹੀਂ।
ਜਾਲੀ ਨੂੰ ਨਾ ਲਵਾਇਓ ਹਜੇ, ਜਾਲੀ ਨਹੀਂ ਉਹ ਹਰੀ।
ਹੈਂ, ਜਾਲੀ ਨੀ ਲਵਾਉਣੀ। ਕੱਲ ਕਿਹਾ ਇਹ ਪਰਸੋਂ, ਇਹ ਕਹਿੰਦੇ ਜਾਲੀ ਲਾ ਦੇ, ਫਿਰ ਘਰ ਆ ਕੇ ਮਗਰਾਏ, ਫਿਰ ਫੋਨ ਕਰਿਆ ਉਹਨਾਂ ਨੂੰ, ਮੈਂ ਰਹਿਣ ਦੋ ਬਾਈ ਜਾਲੀ।
ਹਾਂ, ਉਹ ਅਮਨ ਦੱਸਦਾ ਤਾ। ਅੱਛਾ, ਹੁਣ ਕਾਦ ਕਹਿੰਦੇ ਆ ਕਾਦ?
ਹੈਂ, ਸੀਜ਼ਨ ਤੇ ਬਾਅਦ ਟਰਾਲਾ ਦਾ ਲਿਆਂਦਾ ਘਰਾਂ ਖੜਾ
ਅੱਛਾ ਸੀਜ਼ਨ। ਹਾਂ, ਉਹ ਟਰਾਲਾ ਤਾਂ ਦੇਖ ਲਿਆ ਮੈਂ।
ਟਰਾਲਾ ਹੁੱਕ ਹੈਂ, ਬੈੱਡ 3 ਫੁੱਟਾ ਬੈੱਡ ਬਾਈ ਬਹੁਤ ਬੜਾ, ਪਹਿਲਾਂ ਤਾਂ ਫੁੱਟ 1.5 ਫੁੱਟ ਦਾ ਮਸੀ ਦਾ
ਬੈੱਡ ਨੇ ਨਜ਼ਾਰਾ ਦੇ ਦੇਣਾ। ਬੈੱਡ ਦੇਖ ਲਾ, ਖੂਹੇ ਬਣਾਤਾ। ਹਾਂ, ਉਹ ਹਜੇ ਹੋਰ ਆ। ਮੈਂ ਉਦਣ ਹਜੇ ਕਹਿੰਦਾ ਹੀ ਤਾਂ, ਮੈਂ ਕਿਹਾ ਚੱਲ ਮੈਂ ਰੁਕਦਾ ਇਹਦੇ ਕੋਲ। ਉਦਣ ਫਿਰ ਮੈਂ ਦਵਾਈ ਲੈ ਕੇ ਆਇਆ, ਮੁੜਿਆ ਆਇਆ, ਮੈਂ ਬੇਲੇ ਨੂੰ ਘੁੰਮਿਆ ਆਇਆ।
ਸਾਡਾ। ਹਾਂ,
ਨਹੀਂ, ਉਹਨਾਂ ਨੂੰ ਮੈਂ ਪੁੱਛਣ ਲੱਗਿਆ ਵੀ 15 ਕਰ ਦੋ, ਉਹ ਸਭ ਤੋਂ ਵਧੀਆ ਟੂਲ ਨਹੀਂ ਤਾਂ ਆਪਣੇ ਤੇ। ਉਹਨਾਂ ਨੇ ਦੇਖਿਆ ਨਹੀਂ ਹੈਗਾ।
ਉਹ ਤਾਂ ਕਹਿੰਦਾ ਤਾਂ ਉਹਨੇ ਦੇਖਿਆ ਨਹੀਂ।
ਅਮਨ ਕਹਿੰਦਾ ਉਹਨਾਂ ਨੇ ਬਾਅਦ ਚੋਂ ਦੇਖਿਆ ਵੀ ਇਹ ਤਾਂ 14 ਦਾ ਹੈ, 15 ਹੋ ਜਾਣਾ।
ਹਾਂ, 15 ਹੋ ਜਾਣਾ ਦਾ ਕਹਿੰਦਾ।
ਟੂਲ ਵੱਢ ਹੋਇਆ ਜਿੱਥੇ ਟੂਲ ਤੱਕ ਆ ਜਾਣਾ ਤਾਂ।
ਹਾਂ, ਟੂਲ ਤੱਕ ਆ ਜਾਣਾ। ਚੱਲ ਉੱਚਾ ਹੋ ਗਿਆ।
ਚੱਲ ਹੁਣ ਵੀ ਠੀਕ ਆ, ਉੱਚਾ ਹੋ ਗਿਆ ਉਨਾ ਹੀ ਐਨੇ ਫੁੱਟ
ਗੰਨੇ ਨੂੰ ਆ ਜਾਣੀ ਕਿ ਗੰਨੇ ਨੂੰ ਵੱਜਣਾ ਦਾ ਫੁੱਟ, ਗੰਨੇ ਨੂੰ ਫੁੱਟ ਵੱਜਣਾ।
ਗੰਨੇ ਨੂੰ। ਹਾਂ, ਉਹ ਪੈ ਜਾਣਾ ਫਰਕ। ਚੱਲ ਆਏ ਆ ਯਾਰ, 100 100 ਸੂ ਨੂੰ ਤਾਂ ਆਪਣੀ 100 ਦੀ ਪਰਚੀ ਹੁੰਦੀ ਆ, 100 ਨੂੰ ਤਾਂ 14 7 ਠੀਕ ਆ, ਬਹੁਤ ਆ 100 ਦਾ ਹੀ।
ਹਾਂ, ਇੰਨੇ ਤਾਂ ਕਰਾਉਣੇ ਇੰਨੇ ਬਹੁਤ ਆ, 100 ਕਰਾਉਣੇ ਹੀ 100 ਦਾ ਏ। ਰਸਤੇ ਛੋਟੇ ਬਾਈ ਸਾਡੇ, 100 ਦਾ ਬਹੁਤ ਆ।
ਹਾਂ, 100 ਦਾ ਸਭ ਤੋਂ ਵਧੀਆ ਰਹਿਣਾ।
ਹੋ ਜਾਣੀਆਂ ਗਾਹਾਂ ਨੂੰ ਪੰਜ ਛੇ ਪਰਚੀਆਂ ਵੱਧ ਹੋ ਜਾਣੀਆਂ, ਪਰ ਤਿੰਨ ਚਾਰ ਹੋਣਗੀਆਂ, ਸੱਤ ਅੱਠ ਪਰਚੀਆਂ ਗਾਹਾਂ ਨੂੰ।
ਹਾਂ, ਪੰਜ ਛੇ ਦੇ ਵੱਧ ਹੋ ਗਈ, 7-8 ਪਰਚੀਆਂ ਦਾ ਹੋ ਜਾਣੀਆਂ।
ਤੇਰੀਆਂ ਪੰਜ ਐਤਕੀ ਪੰਜ ਹੋਈਆਂ ਨਾ।
ਮੇਰੀਆਂ ਐਤਕੀ ਪੰਜ ਹੋਈਆਂ।
ਬਾਕੀ ਚੀਨੀ ਚੂਨੀ ਗੱਲ ਕਹਿੰਦੇ ਆ, ਪੈਸੇ ਆ ਗਏ ਤੇਰੀ ਪੇਮੈਂਟ ਲਾਸਟ ਵਾਲੀਆਂ ਦੇ ਰਹਿੰਦੇ ਹੁਣ।
ਪੇਮੈਂਟ ਯਾਰ ਆ ਪੰਜ ਪੰਜ ਮੇਰੀ ਜਿਹੜੀ ਆ, ਜਿਹੜੀ ਉਹ 108 ਕੁ ਭਰ ਕੇ ਖੜਾਈ ਤੀ ਆਪਾਂ ਨੇ, ਆਏ ਦਿਨ ਖੜੀ ਤੀ, ਉਹ 8 ਤਰੀਕ ਨੂੰ ਗਿਰੀ ਵੀ ਆ।
ਹਾਂ ਹਾਂ,
5 ਤੱਕ ਪੇਮੈਂਟਾਂ ਪਈਆਂ ਵੀਆਂ।
ਉਹਦੇ ਰਹਿੰਦੇ ਇੱਕ ਲਾਸਟ ਵਾਲੀ ਦੇ ਰਹਿੰਦੇ।
ਨਾ, ਦੋ ਤਿੰਨ ਦੇ ਰਹਿੰਦੇ ਮੇਰੇ ਦੇ, ਦੋ ਦੇ ਆਏ ਤੇ।
ਅੱਛਾ, ਤਿੰਨ ਦੇ ਰਹਿੰਦੇ। ਅੱਛਾ,
ਹਾਂ, ਚੱਲ ਭਈਆਂ ਦੇਣ ਲੈਣ ਹੋ ਗਿਆ, ਹੁਣ ਆਈ ਜਾਵੇ, ਉਹ ਤਾਂ ਪਈ ਰਹੂੰਗੇ।
ਹਾਂ, ਪਏ ਉਹ ਤਾਂ ਆ ਜਾਣੇ, ਉਮੀਦ ਆ ਵੀ ਆ ਜਾਣੇ ਭਾਈ,
ਹਾਂ, ਪਰ ਇੱਕ ਚੱਕਰ ਆ ਜੱਗੇ, ਜਿਹੜਾ ਕਣਕ ਕੁਣਕ ਦਾ ਕੰਮ ਆ, ਕਣਕ ਵਾਲੇ ਤਾਂ ਆਉਂਦੀ ਸਾਰੇ ਲੱਗ ਲੈਂਦੇ ਆ।
ਲੋਟ ਰਹੇ ਐ ਐਤਕੀ। ਜੀਰੀ ਦੇ ਵੀ ਆਉਂਦੇ ਲੱਗ ਲੈਂਦੇ ਆ ਇਹ ਟਿਕ ਟਿਕ ਕੇ, ਟਿਕ ਟਿਕ ਕੇ।
ਇਹ ਪੈਸੇ ਆਏ ਆ ਜਦ ਇਹਨਾਂ ਨੇ ਆੜੇ ਪੇ ਕੰਮ ਚ ਆਉਣਾ। ਆਹ ਟਾਈਮ 'ਚ ਕਿਤੇ ਨਹੀਂ ਯਾਰ, ਪੈਸੇ ਕਿੱਥੇ ਆਉਣੇ ਤੇ ਆਹ ਟਾਈਮ 'ਚ ਆਪਣੇ ਕੋਲ, ਆਹ ਟਾਈਮ 'ਚ ਵੀ ਆ ਗਏ।
ਹਾਂ, ਨਹੀਂ ਆੜਤੀਆਂ ਦੇ ਫਾੜ ਕਦੇ ਕਿਸੇ ਦੇ ਹੈ, ਔਖਾ ਸਾਰਨਾ ਪੈਂਦਾ ਏ।
ਹਾਂ, ਔਖਾ ਦਾ ਨਹੀਂ,
ਲੇਬਰ ਦੇ ਹੁਣ ਸਾਰਾ ਕੁਝ ਤੇ ਹੋ ਜਾਂਦਾ, ਇੱਕ ਵਧੀਆ ਫਸਲ ਆ।
ਸਭ ਤੋਂ ਵਧੀਆ। ਨਹੀਂ, ਟਰਾਲਾ ਤੁਸੀਂ ਇਹਦੇ ਪਰ ਦੇਖਣਾ ਤਾਂ ਵੀ ਇਹਦੇ ਪਰ ਗੰਨੇ ਵਾਲਿਆਂ ਨਾਲ ਚੱਲ ਪਿਆ ਕੰਮ।
ਹਾਂ, ਉਹ ਗੰਨੇ ਵਾਲੇ ਪੈਸਿਆਂ ਦਾ ਟਰਾਲਾ, ਗੰਨੇ ਵਾਲਿਆਂ ਦਾ ਉਹ ਹੋ ਗਿਆ, ਟਰਾਲਾ ਬਣ ਗਿਆ।
ਮੈਂ ਕਿਹਾ ਮੈਂ ਮੂੰਗੀ ਬੀਜਣੀ ਉਹ ਤਾਂ ਹੀ ਅੱਜ ਉਹ ਕਰਾਈ, ਤੂੜੀ ਬਣਵਾਈ ਆ ਉਧਰ ਮੂੰਗੀ ਬੀਜਣੀ।
ਮੂੰਗੀ ਉਹ ਉਧਰ ਇੱਕ ਨਵਾਂ ਬੀਜ ਆ, ਉਹ ਬੀਜੀ।
ਮੂੰਗੀ ਦਾ
ਹਾਂ, ਤੈਨੂੰ ਦੱਸੂਗਾ ਕਿਹੜਾ, ਉਹ ਦੇਖੀ ਬੀਜ ਕੇ
ਚੱਲ ਦੇਖ ਲਈ, ਪਤਾ ਕਰ ਲੈਂਦੇ, ਦੱਸ ਦੀ ਲਿਆਉਣਾ ਮੈਂ ਉਹ।
ਬਾਈ ਦੱਸਦੇ, ਬਹੁਤ ਐਡ ਆਉਂਦੀ ਆ ਉਹਦੀ ਵੀ, ਉਹ ਬੀਜੀ। ਬਾਕੀ ਦੱਸਿਓ ਬਾਈ ਕਮੈਂਟਾਂ 'ਚ ਮੂੰਗੀ ਦਾ ਬੀਜ ਕਿਹੜਾ।
ਹਾਂ, ਜੇ ਕੋਈ ਵੀਰ ਭਰਾ ਬੀਜਦਾ ਹੋਇਆ। ਬਾਕੀ ਐਂ ਦੱਸਿਓ ਵੀ ਕਿੰਨੀ ਗਿੱਲ ਚਾਹੀਦੀ ਆ, ਉਹ ਵੀ ਦੇਖਣਾ ਪੈਣਾ ਨਾ, ਕਿਉਂਕਿ ਮੈਂ ਤਾਂ ਕਦੇ ਲਾਈ ਨਹੀਂ ਆਪਾਂ ਨੇ।
ਹਾਂ, ਮੂੰਗੀ। ਹਾਂ,
ਇੱਕ ਬਾਈ ਪੁੱਛ ਲੈਂਦੇ ਜਿਹਨੂੰ, ਕਾਲੇ ਦਾ ਬਾਪੂ ਲਾਉਂਦਾ ਹੁੰਦਾ ਤਾਂ।
ਨਹੀਂ, ਥੋੜੀ ਬੀਜ ਲਾ।
ਕਿੱਲਾ ਬੀਜ ਦਿੰਦੇ।
ਹਾਂ, ਘੱਟ ਬੀਜ ਲਾ, ਕਿਆ ਪਤਾ ਬੀਜ ਖਰਾਬ ਹੋਵੇ, ਗਾਹਾਂ ਨੂੰ ਵੱਧ ਬੀਜ ਲਈ ਜੇ ਤਜਰਬਾ ਲੋਟ ਆ ਗਿਆ।
ਕਿੱਲਾ, ਉੱਪਰਲਾ ਕਿੱਲਾ ਬੀਜ ਦੇਣਾ, ਉਹਦੇ ਨਾਲੇ ਪਾਣੀ ਪੂਣੀ ਉੱਤਰ ਹੀ ਜਾਂਦਾ ਆਪਣੇ ਖੇਤ ਚ।
ਹਾਂ, ਉਧਰ ਆਏ ਆ, ਡੰਗਰ ਬੱਚੇ ਦਾ ਵੀ ਔਖਾ।
ਫਿਰ ਐ ਲਫਾਫੇ ਲਾ ਦੇਣੇ, ਦੇਖਦੇ ਤਜਰਬਾ ਹੀ ਸਹੀ ਐਤਕੀ।
ਹਾਂ, ਉਹ ਤਜਰਬਾ ਸਹੀ ਕਿ 8-10 ਕਿਲੋ ਬੀਜ ਇਹ ਹੋਊਗਾ।
ਹਾਂ, 2000 ਦਾ ਬੀਜ ਹੈ ਸਾਰਾ।
8 ਕਿਲੋ ਬੀਜ ਪੈਂਦਾ ਪਤਾ ਨਹੀਂ।
ਹਾਂ, 2000 ਦਾ ਬੀਜ ਆ ਸਾਰਾ।
ਮੂੰਗੀ ਦਾ ਭਾਈ, ਮੂੰਗੀ ਜਿਹੜਾ ਵੀਰ ਬੀਜਦਾ ਭਾਈ ਦੱਸਿਓ, ਜਾਣਕਾਰੀ ਦਿਓ। ਸੱਠੂ ਕਹਿੰਦੇ ਆ ਹੁਣ ਤਾਂ 60 65 ਚ।
60, 60 ਵਾਲੀ।
ਹਾਂ, 60 65 ਦਿਨ ਚ ਤਿਆਰ ਹੋ ਜਾਂਦੀ ਕਹਿੰਦੇ।
ਪਹਿਲਾਂ ਮੇਰੀ ਮੱਕੀ ਸਲਾਹ ਸੀ, ਮੱਕੀ ਮੈਂ ਲੇਟ ਹੋ ਜਾਣਾ ਕੰਮ।
ਨਾ, ਮੱਕੀ ਅਸੀਂ ਪੰਗਾ ਲੈ ਲਿਆ ਪਿਛਲੇ ਸਾਲ, ਰੇਟ ਨਹੀਂ ਹੈਗਾ।
ਰੇਟ ਨਹੀਂ ਹੈਗਾ।
ਇਹਦਾ 6500 ਪਤਾ ਨਹੀਂ MSP ਦੇ, ਪਰ ਕਹਿੰਦੇ ਤੇ ਪਿਛਲੇ ਸਾਲ ਵੀ ਦੇ ਦੇਣ ਲੱਗ ਗਏ। 7000 ਰੁਪਇਆ ਰੇਟ ਕੁਇੰਟਲ ਦਾ ਇਹਦਾ, ਮੂੰਗੀ ਦਾ। ਬਾਕੀ ਦੇਖਦੇ ਆ।
ਦੇਖੋ ਹੁਣ। ਦੇਖ ਲੈਂਦੇ ਗਾਹਾਂ ਨੂੰ ਬੀਜਦੇ ਕਰਨੀ ਆਪਾਂ ਨੇ ਫਿਰ ਤਾਂ ਯਾਰ ਸਾਰੇ ਹੀ ਘੁਮਾ ਦੇ ਚਾਹੋ।
ਹਾਂ, ਜੇ ਲੋਟ ਆ ਜਾਵੇ, ਲੋਟ ਆ ਜਾਵੇ।
ਲੋਟ ਆਈ ਦਾ ਨਾ।
ਡਰਿਲ ਨਾ ਬੀਜੀ ਮੈਂ ਤਾਂ।
ਡਰਿਲ ਵਾਲੀ ਉਹ ਬਸ ਕੁਝ ਵੀ ਨਹੀਂ ਕਰਨਾ, ਰੌਣੀ ਕਰ ਦਿੰਨਾ ਦੇਖ ਕੇ ਕਿੱਲੇ।
ਜ਼ੀਰੋ ਡਰਿਲ ਨਾ ਬੀਜ।
ਬਾਇਓ ਬੀਜ ਦੇਣੀ ਸਾਈਡ।
ਜ਼ੀਰੋ ਡਰਿਲ ਹੈਗੀ ਕਾਲੇ ਕੋਲ ਮੈਨੂੰ ਲੱਗਦਾ।
ਹਾਂ, ਉਹਦੇ
ਉਹਨਾਂ ਕੋਲ, ਉਹਨੇ ਲੈ ਕੇ। ਹਾਂ, ਬੀਜਦੇ ਹੀ ਉਹਦੇ ਨਾਲ ਵਧੀਆ ਰਹਿਣਾ।
ਨਾ, ਬੀਜਣੀ ਉਹਦੇ ਨਾਲ ਆ। ਇਹਨੂੰ ਜੇ ਬਾਹੀ ਕਰਤੀ ਯਾਰ, ਕਹਿੰਦੇ ਮੈਂ ਦੇਖੀ ਸੀ YouTube ਪਰ ਵੀ ਬਾਹੀ ਕੱਖ ਜੰਮਦਾ, ਹੋਰ ਲੱਲਾ ਭੱਬਾ ਬਹੁਤ ਖਾਸਾ ਕੋਈ ਕਰਨਾ ਪੈਂਦਾ ਫਿਰ।
ਕੱਖ ਜੰਮੇ ਆਉਣਾ ਇੱਕ ਤਾਂ।
ਇਹਨੂੰ ਬਾਹੀ ਨਹੀਂ ਕੁਝ ਵੀ ਨਾ, ਤਾਂ ਹੀ ਤਾਂ ਮੈਂ ਬੀਜਣ ਲੱਗਾ। ਮੈਂ ਖਰਚਾ ਤਾਂ ਹੈ ਨਹੀਂ ਯਾਰ ਕੁਝ ਵੀ ਐਡਾ।
ਹਾਂ, ਖਰਚਾ ਤਾਂ ਹੈ ਨਹੀਂ।
ਉਹ ਕਿੰਨਾ ਕੁ ਬਿਜਾਈ ਹੈਂ?
ਨਾਲ ਡਾਇਆ ਪਾ ਦੀ।
ਡਾਇਆ, ਡਾਇਆ ਜ਼ਰੂਰ, ਹਾਂ।
ਹਾਂ, ਇੱਕ ਥੈਲਾ ਕੋਈ ਚੱਕਰ
ਡਾਇਆ ਪਾ ਕੇ, ਬਾਕੀ ਇਹਦੇ ਬਾਈ ਸੁੰਡੀ ਦਾ ਧਿਆਨ ਰੱਖਣਾ ਪੈਂਦਾ ਏ।
ਹਾਂ, ਸਪਰੇਆਂ।
ਹਾਂ, ਇੱਕ ਬਸ ਇਹਦੇ ਬਾਅਦ ਕਹਿੰਦੇ ਬਿਜਲੀ ਸਕੋਰ ਬਾਕਸ ਉੱਤੀ ਪੈਂਦੀ ਫਿਰ।
ਅੱਛਾ।
ਉਹ ਜਮਾਂ ਹੀ ਖਤਮ ਕਰ ਦਿੰਦੀ ਆ।
ਅੱਛਾ। ਬਾਕੀ ਜਦ ਵੱਢ ਹੋਣੀ ਆ, ਹੜੰਬੇ ਨੇ ਉਹ ਕੱਢਣੀ ਆ ਉਹ।
ਹਾਂ। ਹੈਂ? ਕੋਈ ਐਡਾ ਹੈ ਕੰਮ ਨਹੀਂ ਹੈਗਾ, ਹੁਣ ਦੇਖਦੇ ਆ ਕੰਮ ਕਰਕੇ।
ਨਾ, ਫਸਲ ਬਦਲਣੀ ਚਾਹੀਦੀ ਆ।
ਵਿਹਲੇ ਹੀ ਰਹਿਣਾ ਹੁਣ।
ਠੀਕ ਆ, ਬਾਕੀ ਬਾਈ ਟਰਾਲਾ ਘਰਾਂ ਜਾ ਕੇ ਦਿਖਾਉਨੇ, ਜਿਹੜਾ ਮਾੜਾ ਮੋਟਾ ਕਰਿਆ ਮੋਡੀਫਾਈ ਤੁਹਾਨੂੰ ਦਿਖਾਉਨੇ ਆ ਜੀ ਘਰਾਂ ਜਾ ਕੇ। ਡੈਡੀ ਲੱਗਿਆ ਵਾਹੁਣ ਤੇ ਮੇਰਾ ਰੇੜਾ ਖੜਾ ਉਹ ਸਾਹਮਣੇ। ਤੇ ਵੱਢ ਲਿਆਈਏ ਆਪਾਂ ਜਦ ਨੂੰ ਡੈਡੀ ਨੇ ਆਉਣਾ। ਢੇਰ ਲੱਗ।
ਪੁਰਾਣੇ ਟਰਾਲੇ ਦੀ ਲਾਤੀ ਫੋਟੋ, ਨਾਲੇ ਹੁਣ ਵਾਲੇ ਦੀ, ਪਛਾਣ ਹੀ ਨਹੀਂ ਹੁੰਦਾ ਸੱਤ।
ਰੰਗ ਆਏ ਤਾਂ ਰੰਗ ਰੁੰਗ ਹੋਣਾ ਫਿਰ ਦੇਖੀ।
ਫਿਰ ਤਾਂ ਜ਼ਿੰਦਗੀ ਬਣ ਹਾਂ, ਫੇਰ ਦੇਖ। ਧਿੰਦੇ ਵਾਲੀ ਕਾਪੀ ਦੀ।
ਹਾਂ, ਉਹ ਚੀਜ਼ ਆ।
ਹਾਂ, ਹੁਣ ਧਿੰਦੇ ਵਾਲੇ ਜੇ ਟੱਚਿੰਗ ਜੀ ਜ਼ਿਆਦਾ ਉਹਨੇ ਕਰਤੀ ਤਾਂ ਬਣਾ ਦੋ ਗੱਲਬਾਤ, ਹੁਣ ਇੱਕ ਵਾਰੀ ਲਾ ਲਊਗਾ।
ਉਹ ਕਹਿੰਦੇ ਆ ਵੀ ਖੜਾ ਦੇ, ਅਸੀਂ ਕਿਹਾ ਸੀਜ਼ਨ ਤੇ ਬਾਅਦ ਖੜਾਉਂਗੇ।
ਸੀਜ਼ਨ ਤੇ ਬਾਅਦ, ਹੁਣ ਆਪਾਂ ਨੂੰ ਕਿਹੜੇ ਇੱਥੇ ਗਾਂ ਹੋਊਗਾ ਵੀ ਮੇਲੇ ਨੂੰ ਲੈ ਕੇ ਜਾਣਾ ਜਾਂ।
ਨਾਲੇ ਹੁਣ ਕਣਕ ਵੀ ਵਢਾਉਣੀ ਤੇ ਉਹ ਤਾਂ ਕਹਿੰਦੇ ਖੜਾ ਦੋ, ਕਣਕ ਕਾਹ ਚ ਵਢਾਉਣੀ ਆ।
ਨਾ, ਉਹ ਇਹ ਵੀ ਆ। ਇੱਕ ਸੀਜ਼ਨ ਕਰਕੇ ਉਹਨਾਂ ਕੋਲ ਵੀ ਕੰਮ ਆਈ ਜਾਂਦਾ।
ਕੰਮ ਬਹੁਤ ਆ ਉਹਨਾਂ ਕੋਲ। ਇਹ ਤਾਂ ਡੈਡੀ ਨੇ ਰਾਤ ਬੈਠ ਕੇ ਤਾਂ ਟਰਾਲਾ ਲਿਆਇਆ, 10-11 ਵਜੇ ਆਇਆ, 10 ਵਜੇ ਡੈਡੀ ਕਹਿੰਦਾ ਇਹਨਾਂ ਕੋਲ ਬੈਠਣਾ ਪੈਣਾ ਤਾਂ ਦੇਣਾ ਇਹਨਾਂ ਨੇ। ਸੀਜ਼ਨ ਕਰਕੇ ਬਾਈ ਸਾਰਿਆਂ ਕੋਲ ਕੰਮ ਹੁੰਦਾ। ਹੋਈ ਬਾਈ, ਤੇ ਬਾਕੀ ਹਨੇਰਾ ਹੋ ਗਿਆ ਥੋੜਾ ਜਿਹਾ, ਆਪਾਂ ਕੱਖ ਵੱਢ ਕੇ ਲਿਆਏ ਥੋੜਾ ਜਿਹਾ, ਉਹਦੇ ਕਰਕੇ ਹੋ ਗਿਆ ਟਾਈਮ ਲੱਗ ਗਿਆ ਉੱਥੇ ਬਾਈ। ਤੇ ਆਹ ਹੁੱਕ ਲੱਗੀ ਆ, ਆਹ ਗੰਨੇ ਵਾਲੇ ਲਾਤੇ, ਗੰਨੇ ਕਸਣਾ, ਰੱਸਾ ਕਸਣੇ ਸੌਰੀ, ਜਾਂ ਗੰਨਾ ਲਾਤੇ ਆ ਬਾਈ। ਆਹ ਹੁੱਕ ਲੱਗ ਗਈ, ਆਹ ਬਿੱਟ ਲੱਗ ਗਿਆ।
3 ਫੁੱਟ ਉੱਚਾ ਬੈੱਡ ਆ ਬਾਈ। ਤੇ ਆਹ ਮੂਹਰੇ ਇੱਕ ਆਹ ਲਵਾਈ ਆ ਬਿੱਡੀ। ਤੇ ਪਹਿਲਾਂ ਆਪਣਾ ਬਾਈ ਐਂ ਬਾਹਰ ਨਿਕਲਵਾਂ ਤਾ ਬੈੱਡ, ਤੇ 1.5 ਕੁ ਫੁੱਟ ਉੱਚਾ ਤਾ, ਹੁਣ 3 ਫੁੱਟ ਹੋ ਗਿਆ। ਤੇ ਹੁਣ ਦਾਣੇ ਵਧੀਆ ਪੈ ਜੇ ਕਰਨੇ। ਤੇ ਬਾਕੀ ਕੰਮ ਕਰਾਉਂਗੇ ਬਾਈ ਸੀਜ਼ਨ ਤੇ ਬਾਅਦ। ਤੇ ਬਾਕੀ ਕੱਲ੍ਹ ਨੂੰ ਦਿਨ ਚ ਦਿਖਾਉਂਗੇ, ਥੋੜਾ ਹਨੇਰਾ ਹੋ ਗਿਆ ਅੱਜ। ਕੱਲ੍ਹ ਨੂੰ ਆਪਾਂ ਨੇ ਕਣਕ ਵੱਢਣੀ ਆ ਤੇ ਕੱਲ੍ਹ ਨੂੰ ਟਰਾਲਾ ਦਿਖਾਵਾਂਗੇ ਬਾਈ ਬਾਕੀ। ਤੇ ਥੋੜਾ ਜਿਹਾ ਹਨੇਰਾ ਹੋ ਗਿਆ ਇਹਦੇ ਕਰਕੇ। ਬਾਕੀ ਆਪਾਂ ਨੇ ਪੱਲੀ ਲਾ ਕੇ ਦੇਖੀ ਸੀ, ਪੱਲੀ ਆ ਗਈ ਸੈੱਟ। ਤੇ ਸਾਨੂੰ ਐਂ ਤਾਂ ਵੀ ਛੋਟੀ ਨਾ ਰਹਿ ਜਾਵੇ, ਉਹ ਬੈੱਡ ਛੋਟਾ ਤਾ ਨਾ, ਤੇ ਉੱਪਰ ਇਹ ਬੰਨ੍ਹ ਕੇ ਜਾਣੀ ਕਿ ਲੋਟ ਆ ਕੰਮ ਪੂਰਾ ਆ ਗਿਆ ਪੱਲਾ ਹੇਠਾਂ। ਡੈਡੀ ਤਾਂ ਜਾਲੀ ਕਹਿੰਦਾ ਤਾ ਲਾਉਣੇ, ਮੈਂ ਜਾਲੀ ਰਹਿਣ ਦੋ ਤੇ ਵੀ ਕੱਲਾ ਬੈੱਡ ਲਵਾ ਲਓ, ਫੇਰ ਹਾਲੇ ਟਾਈਮ ਲੱਗ ਜਾਣਾ ਤਾ ਬਾਈ, ਤੇ ਉਹਨਾਂ ਨੇ ਲੇਟ ਦੇਣਾ ਤਾ। ਚਲੋ ਬਾਕੀ ਕੱਲ੍ਹ ਨੂੰ ਦਿਖਾਉਂਗੇ ਜੀ। ਆਹ ਹੁੱਕ ਲੱਗੀ ਆ ਬਾਈ, ਮੱਛੀ ਹੁੱਕ। ਟੂਲ ਕੱਢਤਾ ਉੱਥੇ ਦੇ ਟੂਲ। ਬਾਕੀ ਕੱਲ੍ਹ ਨੂੰ ਦਿਖਾਵਾਂਗੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।